ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਾਰੇ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਮਾਣੂਕੇ ਗਿੱਲ ਜੀ, ਪੱਤੋ ਹੀਰਾ ਸਿੰਘ ਵਾਲਾ, ਖੋਟੇ, ਰੌਂਤਾ, ਇਹ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਜਿਹਦੇ 'ਚ ਇੱਕ ਦੇਸੀ ਵਹਿੜ ਸੂਈ ਸਵਾਈ, ਇੱਕ HF ਆ, ਇੱਕ ਤੋਕੜ ਵਹਿੜ ਆ ਤੇ ਇੱਕ ਆ ਗਈ ਵੀਰੇ ਬੂਰੀ ਨੀਲੀ ਰਾਵੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਦੀਪ ਸਿੰਘ, ਪਿੰਡ ਬਾਰੇ ਵਾਲਾ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9872355070।
ਠੀਕ ਹੈ ਵੀਰੇ, ਚਾਰ ਨਗ ਆ ਜੀ?
ਹਾਂਜੀ, ਚਾਰ ਆ ਵੀਰੇ।
ਤੇ ਬਈ ਮੱਝ ਤੋਂ ਹੀ ਸ਼ੁਰੂ ਕਰਦੇ, ਸੂਆ ਕਿੰਨਵਾਂ ਮੱਝ ਦਾ ਜੀ?
ਇਹ ਚੌਥਾ ਸੂਆ ਸੂੰਦੀ ਹੈ ਵੀਰੇ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਇੱਕ ਦੋ ਦਿਨ ਲਊਗੀ ਵੀਰੇ।
ਤਿਆਰ ਹੀ ਹੈ ਜੀ?
ਹਾਂਜੀ।
ਕਿੰਨਾ ਕੁ ਪਿਆ ਜੂ ਕਰਮ ਵਾਲੀ ਦੁੱਧ ਜੀ?
ਇਹ 12-13 ਕਿਲੋ ਦੇ ਦੂ ਦੁੱਧ।
ਖੁੱਲਾ ਜੀ?
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ?
ਉਹ ਆਪਣੀ ਗਾਰੰਟੀ ਹੋਊਗੀ।
ਫੁੱਲ ਗਾਰੰਟੀ ਹੈ ਜੀ?
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਸੂੰਦੀ ਆ। ਜਿਹੜਾ ਡੇਟ ਮੁਤਾਬਕ ਸਮਾਂ ਪਿਆ ਉਹ ਬਾਈ ਦੱਸਦਾ ਕਿ 1 ਤੋਂ 2 ਦਿਨ ਪਏ ਆ। ਬਾਕੀ ਤੁਸੀਂ ਤਿਆਰ ਮੰਨ ਕੇ ਆਇਓ, ਕਈ ਵਾਰ ਪਸ਼ੂ ਓਪਰਾ ਕਰਕੇ ਸੂ ਵੀ ਸਕਦਾ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ ਜੀ। ਬਾਕੀ ਦੁੱਧ ਬਾਈ ਦੱਸਦਾ ਕਿ 12-13 ਕਿਲੋ ਖੁੱਲਾ ਪਿਆ ਜੂ। ਆਪਾਂ ਐਵੇਂ ਕਹਿ ਦਈਏ ਬਈ 15 ਕਿਲੋ ਪਿਆ ਜੂ, 16 ਪਿਆ ਜੂ, ਉਹਦਾ ਨਹੀਂ ਕੋਈ ਫਾਇਦਾ ਹੁੰਦਾ। ਜਿਹੜੇ ਹਿਸਾਬ ਨਾਲ ਤਿਆਰੀ ਆ, ਇੰਨਾ ਕੁ ਦੁੱਧ ਦੇਣ ਦਾ ਤਾਂ ਵੀਰੇ ਹੱਕ ਵੀ ਆ, ਕਿਉਂਕਿ 12-13 ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਵਾਸਤੇ। ਬਾਕੀ ਵੀਰੇ ਚੰਗੀ ਆ, ਨੀਲੀ ਰਾਵੀ ਚ ਪੈਂਦੀ ਆ, ਸੰਭੀ ਪਲੀ ਆ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਵੀਂ ਆ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆਜੋ। ਬਾਕੀ ਜਿਹੜੀ ਢਿੱਲ ਤੁਹਾਨੂੰ ਹਵਾਨੇ 'ਚ ਦਿਖ ਰਹੀ ਆ, ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ ਵੀਰੇ ਕੀਮਤ ਜਾਇਜ਼ ਜੀ ਜਿਹੜੇ ਲੈਣੀ ਆ ਜੀ।
ਇਹਦਾ 95,000 ਮੁੱਲ ਕਰ ਦਿਓ।
ਹੋ ਜੂ ਮਾੜਾ ਮੋਟਾ?
ਹੋ ਜਾਊਗਾ ਮਾਣ ਤਾਣ।
ਠੀਕ ਹੈ, ਜਾਇਜ਼ ਡਿਮਾਂਡ ਆ ਜੀ, 95,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। 2 ਨੰਬਰ ਜਿਹੜੀ ਵੀਰੇ ਦੇਸੀ ਵਹਿੜ ਆ ਗਈ, ਜਿਹੜੀ ਮਿਲਦੀ ਬਹੁਤ ਘੱਟ ਆ ਜੀ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਵੀਰੇ, ਇਹ ਅੱਜ ਹੀ ਸੂਈ ਆ।
ਬੱਚਾ ਕੀ ਆ ਜੀ?
ਬੱਚਾ ਵੱਛੀ ਆ ਮਗਰ ਵੀਰੇ।
ਠੀਕ ਹੈ, ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਹੋ ਪਈ ਆ ਵੀਰੇ।
ਕਿੰਨਾ ਕੁ ਕੱਢਿਆ ਵੀਰੇ ਬੌਲਾ ਇਹਦਾ?
ਇਹਦਾ ਹੁਣ 4-4.5 ਕਿਲੋ ਬੋਲਾ ਕੱਢਤਾ ਵੀਰੇ।
ਠੀਕ ਹੈ, ਸੀਲ ਸਲੱਗ ਦੀ ਬਈ ਗਾਰੰਟੀ ਹੈ ਇਹਦੀ?
ਉਹ ਗਾਰੰਟੀ ਹੋਊਗੀ ਆਪਣੀ।
ਫੁੱਲ ਗਾਰੰਟੀ ਆ, ਚਾਹੇ ਆਪਣੇ ਘਰੇ ਚੋ ਕੇ ਲੈ ਜੇ ਹਨਾ ਇੱਕ ਡੰਗ।
ਚੋ ਕੇ, ਹਾਂ, ਨਿਆਣਾ ਪਾਉਂਦੀ ਆ ਵੀਰੇ।
ਥੋੜਾ ਜਿਹਾ ਇਹ ਬੱਚੇ ਦਾ ਕਰਦੀ ਹੁੰਦੀ ਜ਼ਿਆਦਾ ਹਨਾ?
ਹਾਂਜੀ ਹਾਂਜੀ।
ਤਾਂ ਕਰਕੇ ਤਾਜੀ ਸੂਈ ਆ ਨਾ, ਇਹ ਵੈਸੇ ਵੀ ਬੱਚੇ ਦੀਆਂ ਜ਼ਿਆਦਾ ਹੀ ਕਰਦੀਆਂ ਹੁੰਦੀਆਂ ਇਹ ਬਰੀਡਾਂ, ਪਰ ਜਿਹੜੀ ਦੇਸੀ ਬਰੀਡ ਹੁੰਦੀ ਆ, ਤੁਹਾਨੂੰ ਪਤਾ ਵੀਰੇ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ।
ਇਹਦਾ 15 ਕਿਲੋ ਦੀ ਆਪਾਂ ਨੂੰ ਗਾਰੰਟੀ ਦਿੱਤੀ ਆ ਵੀਰੇ ਮਾਲਕਾਂ ਨੇ।
Full guarantee?
ਹਾਂਜੀ।
ਬੱਚਾ ਵੀ ਮਗਰ ਚੰਗਾ ਮਿਲ ਜਾਣਾ।
ਹਾਂਜੀ ਹਾਂਜੀ।
ਇਹਦੇ ਬਈ ਥਣ ਤੇ ਇੱਕ ਵੈਸੇ ਹੀ ਆ ਉਹ ਟੈਮਕਣਾ ਜਾਂ ਜਿਹੜਾ?
ਹਾਂ, ਉਹ ਵੈਸੇ ਹੀ ਆ, ਊਂ ਚੱਲਦਾ ਨਹੀਂਗਾ ਉਹ।
ਆਪਾਂ ਦਿਖਾ ਦਿੰਨੇ ਆ ਜੀ, ਵੈਸੇ ਹੀ ਆ ਉਹ ਤਾਂ ਹਨਾ।
ਹਾਂਜੀ।
ਦਾਣਾ ਜਿਹਾ ਹੀ ਕਹਿ ਸਕਦੇ ਆ ਆਪਾਂ।
ਹਾਂਜੀ ਹਾਂਜੀ।
ਸੋਹਣਾ ਮੋਟਾ ਥਣ ਆ, 15 ਕਿਲੋ ਦੀ ਬਾਈ ਦੱਸਦਾ ਕਿ ਫੁੱਲ ਗਾਰੰਟੀ ਮਗਰੋਂ ਆਈ ਆ। ਜੇਰ ਕੰਪਲੀਟ ਆ, ਜੇਰ ਵੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ ਜੀ।
ਬਾਕੀ ਬੱਚਾ ਮਗਰ ਫੀਮੇਲ ਆ ਜੀ। ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਨਿਆਣਾ ਪਾ ਕੇ ਤੁਸੀਂ ਆਪਦਾ ਚਾਹੇ ਚੋ ਕੇ ਲੈ ਜਾਓ ਜੀ। ਤੇ ਬਾਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦਾ 55,000 ਕੀਮਤ ਮੁੱਲ ਕਰਦੇ ਨੇ।
ਹੋ ਜੂ ਮਾੜਾ ਮੋਟਾ ਜੀ?
ਹਾਂਜੀ, ਮਾਣ ਤਾਣ ਹੋ ਜੂ।
ਠੀਕ ਆ ਜੀ, ਇਹਦੀ 55,000 ਰੁਪਈਆ ਕੀਮਤ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਤੇ ਡੱਬੀ ਵੈੜ ਦਾ ਸੂਆ ਕਿੰਨਵਾਂ ਬਾਈ?
ਇਹ ਤੀਜਾ ਸੂਆ ਸੂਈ ਹੈ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਹੈ ਵੀਰੇ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਵੀਰੇ।
ਠੀਕ ਹੈ, ਜੇਰ ਕੰਪਲੀਟ ਆ ਜੀ ਇਹਦੀ?
ਹਾਂਜੀ, ਜੇਰ ਕੰਪਲੀਟ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਥੱਲੇ 10 ਕਿਲੋ ਹੈਗਾ ਜੀ, ਇਹ ਤਿਲ ਆ।
ਇੱਕ ਤੁਹਾਨੂੰ ਜਮਾ ਹੀ ਨਹੀਂ ਆਉਂਦਾ ਦੁੱਧ ਜੀ?
ਧਾਰਾਂ ਆਉਂਦੀਆਂ ਨੇ।
ਠੀਕ ਆ, ਆਪਾਂ ਤਿਲ ਮੰਨ ਕੇ ਦੇਣੀ ਆ।
ਹਾਂਜੀ।
ਕਿਹੜੇ ਤੁਹਾਨੂੰ ਆ ਜੀ, ਬੈਕ ਸਾਈਡ ਵਾਲੇ ਤੋਂ ਕਿ ਫਰੰਟ ਤੋਂ ਆ ਜੀ?
ਨਹੀਂ, ਅਗਲਾ ਥਣ ਆ ਬਹਿਣੀ ਵਾਲੇ ਪਾਸੇ ਦਾ।
ਠੀਕ ਆ, ਬਹਿਣੀ ਵਾਲੇ ਪਾਸੇ ਦਾ।
ਹਾਂਜੀ।
ਆਹ ਥਣ ਪਸਮਾ ਚ ਕੋਈ ਫਰਕ ਨਹੀਂ ਹਨਾ?
ਹਾਂਜੀ। ਨਹੀਂ, ਪਸਮਾ ਚ ਹੈ ਨਹੀਂ ਗਾ।
ਪਾਸਾ ਵੀ ਹੈ ਨਹੀਂਗਾ ਕੋਈ?
ਨਹੀਂ।
ਪਰ ਬਾਈ ਦੱਸਦਾ ਕਿ ਇੱਕ ਦੋ ਧਾਰਾਂ ਹੀ ਆਉਂਦੀਆਂ, ਤੁਸੀਂ ਤਿਲ ਮੰਨ ਕੇ ਇਹਦਾ ਸੌਦਾ ਕਰ ਸਕਦੇ ਹੋ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਇੱਕ ਆ ਸਿੰਗੀ ਜੀ ਛੋਟੀ ਜੀ ਇਹਦੇ। ਤੇ ਵੀਰੇ ਥਣਾਂ ਦੀ ਠੰਡੀ ਸੀਲ ਦੀ ਤਿੰਨਾਂ ਦੀ ਗਾਰੰਟੀ ਹੈ ਜੀ ਫੁੱਲ?
ਹਾਂਜੀ ਹਾਂਜੀ, ਉਹ ਗਾਰੰਟੀ ਹੋਊ ਆਪਣੀ।
ਤੇ ਇਹਦੀ ਕੀਮਤ ਬਾਈ?
ਇਹਦੇ 32,000 ਕਰਦੇ ਮੁੱਲ।
ਹੋ ਜੂ ਮਾੜਾ ਮੋਟਾ ਜੀ?
ਹੋ ਜੂ ਜੀ, ਹੋ ਜੂ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਵੀਰੇ ਆਪਣੀ ਤੋਕੜ ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਗੀ ਵੀਰੇ।
ਇਹ ਗੱਭਣ ਆ?
ਇਹਦੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, 7 ਕਿਲੋ ਦੁੱਧ ਦੇ ਥੱਲੇ।
ਖਾਲੀ ਦੇਣੀ ਹੈ ਜੀ ਆਪਾਂ ਤਾਂ?
ਆਪਾਂ ਖਾਲੀ ਮੰਨ ਕੇ ਦੇਣੀ, ਹਾਂ।
7 ਕਿਲੋ ਆਪਾਂ ਪਿਓਰ ਤੋਕੜ ਮੰਨ ਕੇ ਆਵੇ ਅਗਲਾ।
ਹਾਂਜੀ ਹਾਂਜੀ।
ਠੀਕ ਆ, ਸਿੰਗਾ ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ ਨਾ ਨਾ।
ਇਹ ਵੀ ਤੋਰ ਕੇ ਦਿਖਾ ਦਿਓ ਜੀ। 7 ਕਿਲੋ ਨੈਟ ਦੁੱਧ ਤਿਆਰ ਆ ਜੀ। ਇੱਕ ਮਹੀਨੇ, ਠੀਕ ਆ, ਇੱਕ ਮਹੀਨੇ ਦੀ AI ਹੋਈ ਵੀ ਹੈ ਜੀ।
ਚੁਆਈ ਬਹੁਤ ਚੰਗੀ ਹੈ ਵੀਰੇ।
ਪਰ ਤੁਸੀਂ ਸੌਦਾ ਇਹਦਾ ਖਾਲੀ ਮੰਨ ਕੇ ਕਰਿਓ, ਕਿਉਂਕਿ ਉਹ ਵੀਰੇ ਤੁਹਾਡੀ ਕਿਸਮਤ ਆ, ਜਿਹੜਾ ਬਾਈ ਨੇ ਮੁੱਲ ਲੈਣਾ ਉਹ ਖਾਲੀ ਦਾ ਹੀ ਲੈਣਾ ਜੀ। ਤੇ ਵੀਰੇ ਇਹਦੀ ਕੀਮਤ?
ਇਹਦਾ 23,000 ਰੁਪਏ ਕੀ ਮੁੱਲ ਕਰਦੇ ਵੀਰੇ।
ਠੀਕ ਆ ਜੀ, 23,000 ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ ਜੀ।
ਹਾਂਜੀ।
ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ ਜੀ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।